ਭਾਲ ਡੈਰੀ ਫਾਰਮ ਦੇ ਵਿੱਚ ਪਹੁੰਚੇ ਹੋਏ ਆ ਮਿੱਤਰੋ, ਜਿਹੜੀਆਂ ਕਿ 35+ ਦੁੱਧ ਵਾਲੀਆਂ ਗਾਵਾਂ ਦੀਆਂ ਬੱਸੀਆਂ ਤੁਹਾਡੇ ਸਾਹਮਣੇ ਅੱਜ ਲੈ ਕੇ ਆਏ ਆਪਾਂ, ਤੇ ਪ੍ਰੂਫਾਂ ਸਮੇਤ ਆ ਚੰਗੇ ਸੀਮਨ ਦੀਆਂ ਤੇ ਚੰਗੇ ਦੁੱਧ ਰਿਕਾਰਡ ਵਾਲੀਆਂ ਮਾਵਾਂ ਦੀਆਂ ਜਿਹੜੀਆਂ ਬੱਸੀਆਂ। ਜਿਹੜੇ ਭਰਾ ਸੋਚ ਰਹੇ ਨੇ ਘਰੇ ਬੈਠੇ ਵੀ ਅਸੀਂ ਬੱਸੀਆਂ ਲੈ ਕੇ ਪਾਲ ਲਈਏ, ਪਾਲ ਵੀ ਚੰਗੀਆਂ ਲਈਏ ਤੇ ਲਈਏ ਵੀ ਡੇਅਰੀ ਫਾਰਮ ਚੋਂ। ਤੇ ਅੱਜ ਆਪਾਂ ਬਾਈ ਨਾਲ ਗੱਲਬਾਤ ਕਰਾਂ ਸਾਰੀ, ਆਪਣੇ ਨਾਲ ਬਾਈ ਨੇ। ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਪਹਿਲਾਂ ਤਾਂ।
ਨਾਮ ਮੇਰਾ ਜੀ ਪਰਮਜੀਤ।
ਠੀਕ ਆ। ਤੇ ਪਰਮਜੀਤ ਬਾਈ, ਜੇ ਆਪਾਂ ਗੱਲ ਕਰ ਲਈਏ, ਪੂਰਾ ਲੋਕੇਸ਼ਨ ਦੱਸ ਦੇ ਆਪਣੀ ਕਿੱਥੇ ਇੱਕ ਵਾਰੀ।
ਇਹ ਆਪਣੇ ਬਈ ਲੌਂਗੋਵਾਲ, ਸਿੱਧਾ ਸਮਾਧਾਂ ਗੁਰਦੁਆਰਾ, ਉਹਦੇ ਬੈਕ ਸਾਈਡ ਆਪਣਾ ਇਹ Dairy farm, Bhal dairy farm, ਜ਼ਿਲ੍ਹਾ ਸੰਗਰੂਰ, ਪਿੰਡ ਲੌਂਗੋਵਾਲ।
ਠੀਕ ਆ। ਡੇਅਰੀ ਫਾਰਮ ਭਾਲਾ। ਜ਼ਿਲ੍ਹਾ ਕਿਹੜਾ ਪੈਂਦਾ? ਸੰਗਰੂਰ। ਤੇ ਇੱਕ ਵਾਰੀ ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ ਜੀ ਆਪਣਾ 7967701149।
ਠੀਕ ਆ। ਤੇ ਬਾਕੀ ਬਾਈ ਜਿਹੜੀਆਂ ਅੱਜ ਬੱਸੀਆਂ ਆਪਾਂ ਦਿਖਾ ਰਹੇ ਹਾਂ, ਮੰਨ ਲਾ ਕਿੰਨੀ ਕੁ ਉਮਰ ਦੀਆਂ ਨੇ, ਕਿੱਡੀਆਂ ਕਿੱਡੀਆਂ ਕੁ ਨੇ?
ਇਹ ਹੈਗੀਆਂ ਨੇ ਬਈ ਆਪਣੇ 3 ਮਹੀਨੇ ਤੋਂ 7 ਮਹੀਨੇ ਤੱਕ ਇਹਨਾਂ ਦੀ ਉਮਰ ਹੈ।
ਠੀਕ ਆ।
ਤੇ ਡੈਨਮਾਰਕ, ਵਰਲਡ ਵਾਈਡ, PDF ਹੈ ਸੀਮਨ।
ਸੀਮਨ ਮੰਨ ਲਾ ਚੰਗੇ ਸੀਮਨ ਵਾਲੀਆਂ ਨੇ।
ਹਾਂ,
ਠੀਕ ਆ। PDF ਵਾਲਿਆਂ ਦੀ ਮਿੱਤਰੋ ਤੇ ਡੈਨਮਾਰਕ ਦੀਆਂ ਨੇ ਤੇ ਵਧੀਆ ਚੰਗੇ ਸੀਮਨ ਦੀਆਂ, ਚੰਗੀ ਕੁਆਲਿਟੀ ਦੀਆਂ। ਤੇ ਇਹਨਾਂ ਦੀਆਂ ਮਾਵਾਂ ਦਾ ਬਾਈ ਦੁੱਧ ਮੰਨ ਲਾ ਕਿੰਨਾ ਕੁ ਸੀ ਰਿਕਾਰਡ?
ਮਾਵਾਂ ਦਾ ਬਾਈ 35 ਪਲੱਸ ਰਿਹਾ, 35 ਪਲੱਸ ਰਿਹਾ।
35 ਪਲੱਸ। ਤੇ ਪੂਰੀ ਤਸੱਲੀ ਕਰਕੇ ਬੰਦਾ ਲੈ ਸਕਦਾ ਹਨਾ।
ਬਿਲਕੁਲ ਜੀ ਬਿਲਕੁਲ, ਪੂਰੀ ਤਸੱਲੀ ਆ।
ਠੀਕ ਆ। ਤੇ ਰੇਟ ਮਿੱਤਰੋ 15,000 ਤੋਂ ਬਾਈ 35,000 ਤੱਕ ਆ।
15,000 ਤੋਂ ਬਾਈ 35 ਤੱਕ ਨੇ।
ਲੈ ਵੀ ਮਿੱਤਰੋ, 15,000 ਤੋਂ 35,000 ਤੱਕ ਜਿਹੜੀ ਇਹ ਤੁਹਾਨੂੰ ਬੱਸੀ ਮਿਲ ਜੂਗੀ ਕੁਆਲਿਟੀ ਦੇ ਹਿਸਾਬ ਨਾਲ।
ਹਾਂਜੀ,
ਤੇ ਜਿਹੇ ਜਿਹੀ ਵੀ ਤੁਸੀਂ ਮੰਨ ਲਓ ਪਸੰਦ ਕਰੋਗੇ, ਤੁਹਾਨੂੰ ਉਹੋ ਜਿਹਾ ਰੇਟ ਲੱਗ ਜਾਣਾ ਵੀ ਟੋਟਲ 15,000 ਤੋਂ 35,000 ਤੱਕ ਜਿਹੜੀਆਂ ਇਹ ਬੱਸੀਆਂ ਦੀ ਕੀਮਤ ਹੈਗੀ ਆ। ਤੇ ਕੋਈ ਬੜਾ ਡਰ ਨਾ ਜਾਓ, ਕਈ ਵਾਰ ਅਗਲਾ ਕਹਿੰਦਾ 40-50 ਹਜ਼ਾਰ ਦੀ ਬੱਸੀ ਹੋਊਗੀ। ਤੇ ਹੈ ਚੰਗੇ ਸੀਮਨ ਦੀਆਂ, ਚੰਗੇ ਦੁੱਧ ਰਿਕਾਰਡ ਵਾਲੇ ਦੀਆਂ ਮਾਵਾਂ ਦੀਆਂ ਨੇ, ਤੇ ਮਾਵਾਂ ਇਹਨਾਂ ਦੀਆਂ ਫਾਰਮ ਦੇ ਵਿੱਚ ਹੀ ਆ। ਪੂਰੀ ਜਾਣਕਾਰੀ ਲੈ ਕੇ ਤਸੱਲੀ ਕਰਕੇ ਫੇਰ ਜਿਹੜੀਆਂ ਤੁਸੀਂ ਇਹ ਬੱਸੀਆਂ ਖਰੀਦ ਸਕਦੇ ਹੋ ਛੋਟੀਆਂ। ਜੇ ਤੁਸੀਂ ਵੀ ਸੋਚ ਰਹੇ ਹੋ ਵੀ ਆਪਾਂ ਚੰਗੀਆਂ ਜਿਹੜੀਆਂ ਦੁੱਧ ਵਾਲੀਆਂ ਰਿਕਾਰਡ ਵਾਲੀਆਂ ਬੱਸੀਆਂ ਲੈ ਕੇ ਪਾਲ ਲਈਏ, ਤਾਂ ਤੁਹਾਨੂੰ ਕਿੱਥੇ ਆਉਣਾ ਪੈਣਾ? ਭਾਲ ਡੇਅਰੀ ਫਾਰਮ ਚ, ਲੌਂਗੋਵਾਲ ਪਿੰਡ, ਜ਼ਿਲ੍ਹਾ ਸੰਗਰੂਰ ਰਹਿ ਜਾਂਦਾ। ਬਾਕੀ ਬਾਈ ਪਰਮਜੀਤ ਨਾਲ ਤੁਸੀਂ ਸੰਪਰਕ ਕਰ ਲਿਓ, ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ। ਇੱਥੇ ਫਾਰਮ 'ਚ ਵਿਜ਼ਿਟ ਕਰ ਲਿਓ ਤੇ ਪੂਰੀ ਤਸੱਲੀ ਕਰਕੇ ਜਿਹੜੀ ਖਰੀਦ ਸਕਦੇ ਹੋ। ਤੇ ਬਾਕੀ ਬਾਈ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਸੋਹਣਾ ਰਿਸਪੌਂਸ ਰਿਹਾ ਬਾਈ ਆਪਣਾ, ਬੜੀਆਂ ਵੱਛੀਆਂ ਆਪਣੀਆਂ ਗਈਆਂ।
ਠੀਕ ਆ। ਤੇ ਬਾਕੀ ਚੰਗੇ ਰਿਕਾਰਡ ਵਾਲੀਆਂ ਬਾਈ ਕੋਲੇ ਬੱਸੀਆਂ ਨੇ, ਤਿਆਰ ਬੱਸੀਆਂ ਮਿਲ ਜਾਣੀ। ਜਿਵੇਂ ਆਹ ਬਾਈ, ਇਹ ਤਾਂ ਪੂਰੀ ਤਿਆਰੀ ਹੈ ਨਾ, ਥੋੜੀ ਸੇਵਾ ਕਰਕੇ ਨਾ, ਥੋੜੀ ਕਮਜ਼ੋਰ ਆ, ਕਿਉਂ ਤੁਸੀਂ ਤੁਹਾਡਾ ਕੰਮ ਆ ਜਿਵੇਂ ਦੁੱਧ ਆ।
ਹਾਂ ਬਾਈ, ਥੋੜੀ ਸੇਵਾ। ਹਾਂ ਹਾਂ, ਅਸਲਾ ਆਪਣਾ ਜ਼ਿਆਦਾ ਬਰੀਡ ਦਾ ਹੀ ਕੰਮ ਹੁੰਦਾ ਵੀ ਵਧੀਆ ਬਰੀਡ ਤਿਆਰ ਕਰੀਏ, ਗਾਹਾਂ ਵਧੀਆ ਬਰੀਡ ਕੱਢੀਏ।
ਤੇ ਬਾਕੀ ਠੀਕ ਆ, ਵਧੀਆ, ਹਾਂ ਬਿਲਕੁਲ ਬਿਲਕੁਲ ਬਾਈ। ਤੇ ਬਾਕੀ ਬਾਈ ਦਾ ਕੰਮ ਕਾਰੋਬਾਰ ਆ ਜਿਹੜਾ ਦੁੱਧ ਦੇ ਆ। ਤੇ ਜਿਵੇਂ ਆਹ ਤਿੰਨ ਚਾਰ ਬੱਸੀਆਂ ਤਾਂ ਇਹੋ ਜਿਹੀਆਂ ਜਿਹੜੀ ਥੋੜੀ ਜਿਹੀ ਮੰਨ ਲਓ ਮਹੀਨਾ ਦੋ ਮਹੀਨੇ ਸੇਵਾ ਕਰਕੇ ਤਾਂ ਇਹ ਮੰਨ ਲਓ ਕ੍ਰਾਸਿੰਗ ਦੇ ਯੋਗ ਨੇ। ਤੇ ਵਧੀਆ ਬੱਸੀਆਂ ਲੈਣੀਆਂ ਮਿੱਤਰੋ ਤਾਂ ਭਾਲ ਡੇਅਰੀ ਫਾਰਮ ਤੁਸੀਂ ਲੈ ਸਕਦੇ ਹੋ। ਬਾਕੀ ਬਾਈ ਪਰਮਜੀਤ ਨਾਲ ਸੰਪਰਕ ਕਰ ਲਿਓ। ਪਿੰਡ ਲੌਂਗੋਵਾਲ ਦੇ ਵਿੱਚ ਖੜੇ ਹਾਂ। ਅੱਜ ਦੂਜੀ ਵਾਰ ਬਾਈ ਦੀ ਵੀਡੀਓ ਬਣਾਈ ਆ। ਪਹਿਲਾਂ ਪਾਈ ਸੀ ਕੁਛ ਕੁ ਬੱਸੀਆਂ ਇਹਨਾਂ ਕੋਲੇ, ਬਾਈ ਕੋਲੇ ਪਹਿਲਾਂ ਸੇਲ ਕਰਤੀਆਂ ਸੀਗੀਆਂ। ਤੇ ਅੱਜ ਬਾਈ ਕੋਲੇ ਚੰਗੀਆਂ ਜਿਹੜੀਆਂ ਹੋਰ ਕੱਢੀਆਂ ਨੇ ਸਾਂਟੀ ਕਰੀਆਂ, ਜਿਵੇਂ ਕੁਛ ਕੇ ਰੱਖ ਲੈਂਦੇ ਆ, ਕੁਛ ਕੁ ਵੇਚ ਦਿੰਦੇ ਹਨਾ। ਜ਼ਿਆਦਾ ਕੰਮ ਬਾਈ ਦਾ ਦੁੱਧ ਤੇ ਆ ਤੇ ਵਧੀਆ ਬਰੀਡ ਤੇ ਚੰਗੇ ਸੀਮਨ ਦੀਆਂ ਨੇ। ਪ੍ਰੂਫਾਂ ਸਮੇਤ ਤੁਸੀਂ ਜਿਹੜੀਆਂ ਬੱਸੀਆਂ ਖਰੀਦ ਕੇ ਲਿਜਾ ਸਕਦੇ ਹੋ ਪੂਰੀ ਤਸੱਲੀ ਕਰਕੇ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ ਬਾਈ ਦਾ, ਤੇ ਪੂਰੀ ਜਾਣਕਾਰੀ ਲੈ ਸਕਦੇ ਹੋ।